ਐਨ ਓਕੇ ਦੀ ਰਿਪੋਰਟ ਨੇ ਸਾਰੇ। ਦੇਖੋ ਦੋਸਤੋ, ਨਾਲੇ ਕੇਕ ਨਾਲੇ ਪੀਜ਼ੇ। ਦੇਖ, ਓਏ ਹਾਏ, ਪੀਜ਼ੇ ਨਾਲੇ ਦੋਸਤੋ, ਲਓ ਜੀ ਮਿੱਤਰੋ, ਨਾਲੇ ਪੀਜ਼ੇ ਨਾਲੇ ਕੇਕ ਵੱਢਿਆ ਜਾਊਗਾ। ਮਾਧਵ ਰਾਣੇ ਦਾ ਅੱਜ ਬਰਥਡੇ ਆ।
Birthday, happy birthday.
ਲਓ ਜੀ, ਹੈਪੀ ਬਰਥਡੇ ਮਾਧਵ। ਲਓ ਜੀ ਦੋਸਤੋ, ਚਲੋ ਜੀ ਦੋਸਤੋ। ਹਾਂ, ਪਾਰਟੀ ਦੀ ਸੀ। ਹੈਲੋ ਦੋਸਤੋ, ਲਓ ਜੀ ਉੱਠ ਗਏ ਆ ਸਵੇਰੀ ਸਵੇਰੀ। ਦੇਖੋ ਦੋਸਤੋ, ਬੱਚੇ ਤਾਂ ਚਲੇ ਗਏ ਸਕੂਲ ਤੇ ਮਾਧਵ ਦਾ ਬਣ ਰਿਹਾ ਕੇਕ। ਲਓ ਜੀ, ਕੇਕ ਤਿਆਰੀਆਂ ਕਰ ਰਹੀ ਹੈ ਰਵਿਤਾ ਰਾਣੀ। ਮਾਧਵ ਦਾ ਬਰਥਡੇ ਹੈ ਅੱਜ ਦੋਸਤੋ। ਕੇਕ ਤਿਆਰ ਬਰ ਤਿਆਰ ਹੋ ਰਿਹਾ। ਦੇਖੋ ਜੀ, ਸਾਰਾ ਡੈਕੋਰੇਸ਼ਨ ਦਾ ਸਮਾਨ ਵੀ ਹੈਗਾ ਆਪਣੇ ਲਵੇ, ਦੇਖੋ। ਤੇ ਸਵੇਰੀ ਸਵੇਰੀ ਬਿਨਾਂ ਨਹਾਏ ਧੋਏ ਕੇਕ ਬਣ ਰਿਹਾ ਸਵੇਰੀ ਸਵੇਰੀ। ਲਓ ਜੀ, ਫਿਰ ਅਸੀਂ ਨੇ ਹਸਪੀਟਲ ਜਾਣਾ ਹੈ। ਤੁਹਾਨੂੰ ਪਤਾ ਹੈ 10 ਵਜੇ ਜਾਣਾ ਹਸਪੀਟਲ। ਫਿਰ ਕੋਈ ਪਤਾ ਨਹੀਂ ਹੈਗਾ ਕਿ ਡਾਕਟਰ ਸਾਹਿਬ ਆ ਕੇ ਐਡਮਿਟ ਕਰ ਲੈਣ, ਜੋ ਮਰਜ਼ੀ ਹੋ ਸਕਦਾ ਹੈ ਹਜੇ, ਤਾਂ ਕਰਕੇ ਇਹ ਪਹਿਲੇ ਹੀ ਬਣਾ ਰਹੀ ਹੈ ਕੇਕ। ਲਓ ਜੀ ਦੋਸਤੋ, ਪਹਿਲੇ ਹੀ ਬਣਾ ਕੇ ਰੱਖ ਰਹੀ ਹੈ, ਦੇਖੋ ਦੋਸਤੋ। ਲਓ ਜੀ, ਪਹਿਲੇ ਹੀ ਦੇਖੋ ਦੋਸਤੋ। ਲਓ ਜੀ ਮਿੱਤਰੋ, ਉਹਦੇ ਖੇਲ ਖਿਡੌਣੇ ਦੇਖੋ ਜੀ। ਮੈਂ ਅੰਕ ਨਾਲ ਖੇਲਦਾ ਹੁੰਦਾ ਇਹਨਾਂ ਨਾਲ ਤਾਂ। ਲਓ ਜੀ, ਇਹ ਲਾਤੇ।
वही खेल रहे हैं डॉगी।
ਓਏ ਹੋਏ ਹੋਏ।
जो उसे कहते हैं बाकी।
ਓਏ ਹੋਏ ਹੋਏ, ਸਾਰੀ ਲਾਤੇ।
और अपने घर का उतार के फिर रख लेंगे।
ਲਓ ਜੀ। ਲਓ ਜੀ ਮਿੱਤਰੋ, ਅੱਜ ਕੱਲ ਡੋਗ ਵਾਲਿਆਂ ਦਾ ਵੀ ਕੰਮ ਉਹ ਹੋ ਰਿਹਾ ਵਿਚਾਰਿਆਂ ਦਾ।
Save dog.
Save dog ਹੋਣਾ ਜ਼ਰੂਰੀ ਨੇ ਤੇ ਵਿਚਾਰੇ ਬਹੁਤ ਲੋਕ ਉਹਨਾਂ ਦੀ ਸੇਵਾ ਵੀ ਕਰਦੇ ਨੇ। ਤੇ ਲਓ ਜੀ ਦੋਸਤੋ, ਅਸੀਂ ਵੀ ਡੋਗ ਲਵਰ ਹੀ ਹੈ, ਸਾਰੇ ਹੀ ਹੁੰਦੇ ਨੇ ਵੈਸੇ ਤਾਂ। ਤੇ ਦੇਖੋ ਦੋਸਤੋ, ਘੈਂਟ ਲੱਗ ਰਿਹਾ ਉਹ ਘੈਂਟ। ਲਓ ਜੀ ਮਿੱਤਰੋ, ਬੱਲੇ ਬੱਲੇ ਹੋ ਗਈ ਹੈ ਮਿੱਤਰੋ ਕੇਕ ਦੀ ਤਾਂ। ਲਓ ਜੀ, ਸਾਰੇ ਹੀ ਲਾਤੇ। ਦੇਖੋ ਜੀ, ਟੋਪੀ ਵਾਲੇ ਸਾਰੇ ਦੇਖੋ ਜੀ ਦੋਸਤੋ, ਸਾਰੇ ਹੀ ਬਣੇ ਹੋਏ ਨੇ ਇਹ। ਦੇਖੋ ਕੀ ਕੁਛ ਲਾ ਦਿੰਦੇ, ਬਣਾ ਦਿੰਦੇ ਨੇ, ਦੇਖ ਲਓ ਦੋਸਤੋ। ਚਲੋ ਜੀ, ਬਹੁਤ ਵਧੀਆ ਬਣਿਆ ਹੋਇਆ ਏ। ਮਯੰਕ ਨਾ ਨੇ
ਮਯੰਕ ਬਿੱਲੀ ਵਾਲਾ ਬਣਾਏਂਗੇ।
ਮਯੰਕ ਦਾ ਕੈਟ ਵਾਲਾ ਬਣਾਵਾਂਗੇ, ਬਿੱਲੀ ਵਾਲਾ, ਡੋਗ ਵਾਲਾ ਬਣ ਗਿਆ, ਹੁਣ ਬਿੱਲੀ ਵਾਲਾ ਬਣਾਵਾਂਗੇ। ਠੀਕ ਹੈ ਦੋਸਤੋ, ਚਲੋ ਜੀ, ਮਿਲਦੇ ਹਾਂ ਨਹਾ ਧੋ ਕੇ। ਨਹਾ ਧੋ ਲਈਏ ਆਪਾਂ। ਲਓ ਜੀ, ਹੈਪੀ ਬਰਥਡੇ ਲਾ ਦਿਓ, ਹੈਪੀ ਬਰਥਡੇ। ਲਓ ਜੀ, ਹੈਪੀ ਬਰਥਡੇ ਵੀ ਲਾ ਦਿੱਤਾ ਆਪਾਂ ਨੇ। ਦੇਖੋ ਦੋਸਤੋ, ਸਾਰਾ ਕੇਕ ਜ਼ਬਰਦਸਤ ਲੱਗ ਰਿਹਾ ਹੁਣ ਤਾਂ।
ਸੋਹਣਾ ਲੱਗ ਰਿਹਾ।
ਫੁੱਲ ਭਰ ਗਿਆ ਦੋਸਤੋ ਇਹ ਤਾਂ।
पहले तो तुम कह रहे थे कैसा डिजाइन है।
ਓਏ ਹੋਏ, ਲਓ ਜੀ ਮਿੱਤਰੋ, ਚਲੋ ਜੀ ਮਿੱਤਰੋ, ਚਲੋ ਨਹਾ ਧੋ ਕੇ ਮਿਲਦੇ ਆਂ ਫਿਰ, ਸਾਡੇ ਨਾਲ ਬਣੇ ਰਹੋ ਦੋਸਤੋ। ਠੀਕ ਹੈ ਦੋਸਤੋ, ਨਹਾ ਧੋ ਕੇ ਮਿਲਦੇ ਆਂ। ਜਬ ਤੱਕ ਕੇ ਲਈ ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਜੀ। ਠੀਕ ਹੈ ਦੋਸਤੋ, ਲਓ ਜੀ, ਦੇਖੋ ਜੀ ਕੇਕ, ਓਏ ਹੋਏ ਹੋਏ।
फोटो खींची।
ਲਓ ਜੀ, ਫੋਟੋ ਖਿੱਚਦੀ ਹੈ, ਨਹਾਇਆ ਧੋਇਆ ਹੈ ਨਹੀਂ, ਨਾ ਆਪ ਨਹਾਈ ਹੈ, ਨਾ ਮੈਂ ਨਹਾਇਆ। ਫੋਟੋ ਖਿੱਚੋ, ਕੇਕ ਦੀ ਖਿੱਚ ਦੇਣਾ ਮੈਂ। ਲਓ ਜੀ, ਕੇਕ ਦੀ ਫੋਟੋ ਖਿੱਚ ਦੇਣਾ ਮੈਂ। ਠੀਕ ਹੈ ਦੋਸਤੋ। ਚਲੋ ਦੋਸਤੋ, ਹੋ ਗਿਆ ਰੈਡੀ ਸ਼ੈਡੀ, ਹੋ ਗਿਆ ਤਿਆਰ ਬਰ ਤਿਆਰ ਹੋ ਗਏ। ਚਲੋ ਜੀ, ਅੱਜ 10 ਵਜੇ ਦਾ ਟਾਈਮ ਆ ਡਾਕਟਰ ਦਾ, ਰਵਿਤਾ ਰਾਣੀ ਦਾ ਚੈੱਕਅਪ ਤੇ ਜਾਂ ਅੱਜ ਫਿਰ ਆਪਰੇਟ ਹੋਊਗਾ ਜਾਂ ਕੁਝ ਵੀ ਹੋ ਸਕਦਾ ਜੀ। ਖਾ ਲੈ ਰੱਜ ਕੇ, ਫੇਰ ਨਾ ਕਹੀਂ ਫਿਰ।
ਸਾਰਾ ਪੂਰਾ ਐਨ ਤਿਆਰ ਬਰ ਤਿਆਰ ਹੋ ਜਾ ਖਾ ਖੂ ਕੇ। ਫਿਰ ਦੋਸਤੋ, ਜਾਣਾ ਆਪਾਂ ਨੇ ਮਿਆਂਕਨਾਣਾ ਦਾ, ਚਲੋ ਸੋ ਰਿਹਾ, ਚਲੋ ਸੋ ਜਾਣ ਦੇ ਇਹਨੂੰ, ਆਪਾਂ ਇਹਨੂੰ ਲੈ ਕੇ ਨਹੀਂ ਜਾਂਦੇ ਮਿਆਂਕਨਾਣੇ ਨੂੰ, ਤੇ ਫਿਰ ਇਹ ਰੋਊਗਾ ਉੱਥੇ। ਪਹਿਲਾਂ ਆਪਾਂ ਜਾ ਕੇ ਦੇਖਦੇ ਹਾਂ ਡਾਕਟਰ ਸਾਹਿਬ ਕੀ ਕਰਦੇ ਨੇ, ਕੀ ਕਹਿੰਦੇ ਨੇ। ਠੀਕ ਹੈ ਦੋਸਤੋ, 10 ਵਜੇ ਦਾ ਆਪਣਾ ਟਾਈਮ ਆ, 15 ਮਿੰਟ ਰਹਿ ਗਏ ਨੇ। ਚੱਲਦੇ ਹਾਂ ਮਿੱਤਰੋ, ਚਲੋ ਮਿਲ ਕੇ ਦੇਖਦੇ ਹਾਂ ਫਿਰ ਕੀ ਕਹਿੰਦੇ ਨੇ ਡਾਕਟਰ ਸਾਹਿਬ, ਫਿਰ ਦੱਸਦੇ ਹਾਂ ਤੁਹਾਨੂੰ ਜਿਵੇਂ ਵੀ ਹੋਊਗਾ। ਠੀਕ ਹੈ ਦੋਸਤੋ, ਅੱਜ ਮਾਧਵ ਰਾਣਾ ਦਾ ਬਰਥਡੇ ਆ, ਰਾਤ ਨੂੰ ਬਰਥਡੇ ਮਨਾਵਾਂਗੇ। ਠੀਕ ਹੈ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ। ਜੀ ਮਿੱਤਰੋ, ਚੱਲੇ ਆ, ਅਸੀਂ ਪੈਦਲ ਜਾ ਰਹੇ ਹਾਂ ਕਿਉਂਕਿ ਨਾ ਗੱਡੀਆਂ ਪਿੱਛੇ ਅੱਗੇ ਖੜੀਆਂ ਨੇ ਸਾਡੀ ਗੱਡੀ ਦੇ, ਤੇ ਦੁਕਾਨ ਤੋਂ, ਆਪਣੀ ਸ਼ਾਪ ਤੋਂ ਆਪਾਂ ਸਕੂਟਰੀ ਲੈ ਲਾਂਗੇ ਸੁਨੀਲ ਰਾਣੇ ਤੋਂ ਚਾਬੀ। ਠੀਕ ਹੈ ਦੋਸਤੋ, ਲਓ ਜੀ ਮਿੱਤਰੋ, ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ। ਠੀਕ ਆ ਮਿੱਤਰੋ, ਔਰ ਜਾ ਰਹੇ ਹਾਂ ਪੈਦਲ, ਤੇ ਪੈਦਲ ਪੈਦਲ ਵੀ ਜਾਣਾ ਚਾਹੀਦਾ ਦੋਸਤੋ, ਥੋੜ੍ਹਾ ਜਿਹਾ ਹਲਕਾ ਹੋ ਜਾਂਗੇ। ਤੇ 2 ਮਿੰਟ ਦਾ ਤਾਂ ਰਸਤਾ ਹੈ ਆਪਣੀ ਸ਼ਾਪ ਦਾ, ਆਪਣੇ ਘਰ ਦਾ। ਠੀਕ ਹੈ ਮਿੱਤਰੋ, ਤੇ ਚਲੋ ਮਿਲਦੇ ਹਾਂ ਫਿਰ ਆਪਾਂ, ਪਹਿਲਾਂ ਪਹੁੰਚ ਜਾਈਏ, ਪਹੁੰਚ ਕੇ ਦੇਖਦੇ ਹਾਂ ਸੁਨੀਲ ਰਾਣਾ ਹਰੀ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ ਨੇ, ਫਿਰ ਦੱਸਦੇ ਹਾਂ ਫਿਰ ਤੁਹਾਨੂੰ। ਅਸੀਂ ਜਾ ਰਹੇ ਹਾਂ ਹੁਣ ਹਸਪੀਟਲ, ਤੁਹਾਨੂੰ ਪਤਾ ਹੀ ਆ, ਕੱਲ੍ਹ ਵੀ ਗਏ ਤੇ ਅੱਜ ਬੁਲਾਇਆ 10 ਵਜੇ, 10 ਵਜਣ ਚ 5 ਮਿੰਟ ਰਹਿ ਗਏ, 10 ਮਿੰਟ। ਜੀ ਮਿੱਤਰੋ, ਪਹੁੰਚ ਗਏ ਆਪਣੀ ਦੁਕਾਨ ਤੇ। ਦੇਖੋ ਜੀ, ਇਹ ਹਜੇ ਸਾਫ਼ ਸਫਾਈ ਚੱਲ ਰਹੀ ਸੀ ਹਜੇ, ਚਲੋ ਕੋਈ ਨਹੀਂ, ਤੇ ਇਹਨਾਂ ਨੂੰ ਕਰਨ ਦਿਓ ਸਾਫ਼ ਸਫਾਈ, ਸਾਡਾ ਟਾਈਮ ਹੋ ਗਿਆ, ਨਹੀਂ ਮਿਲਾਂਗੇ, ਮਿਲਦੇ ਤੁਹਾਨੂੰ। ਠੀਕ ਹੈ ਮਿੱਤਰੋ, ਚਲੋ ਜੀ ਮਿਲਦੇ ਹਾਂ ਫਿਰ, ਸਾਫ਼ ਸਫਾਈ ਹੋ ਗਈ। ਦੇਖੋ ਜੀ, ਬਾਜ਼ਾਰ ਖੁੱਲ ਗਿਆ ਸਾਰਾ ਤੇ ਅਸੀਂ ਚੱਲੇ ਹਾਂ ਹੁਣ, ਪਰ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੀ ਦੇਰ ਚ, ਦੇਖਦੇ ਹਾਂ ਕੀ ਕਹਿੰਦੇ ਨੇ ਡਾਕਟਰ ਸਾਹਿਬਾਨ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਹਜੇ ਤਾਂ ਬਹੁਤ ਕੰਮ ਪਿਆ, ਹਜੇ ਤਾਂ ਈਕੋ ਵਗੈਰਾ ਸਾਰਾ ਕੁਝ ਪਿਆ, ਹਜੇ ਤਾਂ ਬਹੁਤ ਟਾਈਮ ਲੱਗੂਗਾ। ਇੱਕ ਹੁਣ ਅਸੀਂ ਨਾ ਈਕੋ ਵਗੈਰਾ ਕਰਾਣੀ ਆ, ਪਹਿਲਾਂ ਹੁਣ ਐਕਸਰੇ ਕਰਾ ਕੇ ਆਏ ਆ ਤੇ ਮੈਡੀਕਲ ਕਰਾਤਾ ਸਾਰਾ ਕੁਝ, ਈਕੋ ਵਗੈਰਾ ਹੋ ਗਈ ਹੁਣ। ਤੇ ਚਲੋ ਜੀ ਦੋਸਤੋ, ਮਿਲਦੇ ਹਾਂ ਫਿਰ ਆਪਾਂ। ਦੇਖੋ ਜੀ, ਐਂਬੂਲੈਂਸ ਤੇ ਖੜੀਆਂ ਨੇ ਤਿਆਰ ਬਰ ਤਿਆਰ, ਪਰ ਇਹ ਹੈ ਕਿ ਆਪਣਾ ਕੰਮ ਥੋੜ੍ਹਾ ਜਿਹਾ ਡਿਲੇ ਹੋ ਰਿਹਾ ਏ। ਡਾਕਟਰ ਸਾਹਿਬ ਕਹਿ ਰਹੇ ਨੇ ਹਜੇ ਦਵਾਈ ਦਿੱਤੀ ਆ ਤੇ ਕੁਝ ਖਾਣ ਨੂੰ, ਤੇ ਹਜੇ ਈਕੋ ਕਰਵਾਉਣੀ ਆ, ਉਹ ਤੋਂ ਬਾਅਦ ਆਪਰੇਸ਼ਨ ਹੋਊਗਾ। ਠੀਕ ਆ ਦੋਸਤੋ, ਚਲੋ ਮਿਲਦੇ ਹਾਂ ਫਿਰ ਥੋੜ੍ਹੀ ਦੇਰ, ਸਾਡੇ ਨਾਲ ਬਣੇ ਰਹੋ।
ਭੀੜ ਦੇਖੋ।
ਤੇ ਦੋਸਤੋ, ਕਿੰਨੀ ਭੀੜ ਆ, ਸਾਡੇ ਵਰਗੇ ਨੇ ਸਾਰੇ, ਦੇਖੋ ਕਿੰਨੀ ਭੀੜ ਹੋਈ ਹੋਈ ਆ, ਬਹੁਤ ਭੀੜ ਆ ਦੇਖੋ ਦੋਸਤੋ। ਚਲੋ ਕੋਈ ਗੱਲ ਨਹੀਂ, ਆਪਣਾ ਵੀ ਹੋਊਗਾ ਕੰਮ, ਛੇਤੀ ਹੋ ਜਾਊ। ਲਓ ਜੀ ਦੋਸਤੋ, ਆ ਗਏ ਅਸੀਂ ਸਰਕਾਰੀ ਹਸਪੀਟਲ 'ਚ ਗਏ ਤੇ ਮਿੱਤਰੋ ਆ ਗਏ ਆ। ਤੇ ਲਓ ਜੀ ਮਿੱਤਰੋ, ਲਓ ਜੀ ਮਿਆਂਕਨਾਣੇ ਨੂੰ ਵੀ ਮਿਲੋ, ਮਿਆਂਕਨਾਣੇ।
ਹੈਲੋ ਕਰ ਦੇ, ਹੈਲੋ।
ਹੈਲੋ ਕਰੋ, ਹੈਲੋ। ਲਓ ਜੀ ਮਿਆਂਕਨਾਣਾ ਇਹ, ਤੇ ਇਹ ਮੂੰਹ 'ਚ ਉਂਗਲੀਆਂ ਪਾਉਂਦਾ ਇਹ। ਤੇ ਲਓ ਜੀ ਦੋਸਤੋ, ਆਟਾ ਵੀ ਗੁੰਨਿਆ ਜਾ ਰਿਹਾ। ਦੇਖੋ ਦੋਸਤੋ, ਆਟਾ ਗੁੰਨਿਆ ਜਾ ਰਿਹਾ ਇਹ। ਤੇ ਸਬਜ਼ੀ ਕੀ ਬਣਾਈ ਆ?
ਸੋਇਆਬੀਨ ਦੀ ਬੜੀ।
ਸੋਇਆਬੀਨ ਦੀਆਂ ਬੜੀਆਂ ਬਣਾਈਆਂ ਨੇ ਦੋਸਤੋ, ਸੋਇਆਬੀਨ ਦੀਆਂ ਬੜੀਆਂ। ਲਓ ਜੀ, ਪਹਿਲੀ ਚਲਾ ਲਿਆ ਏਸੀ ਆ ਕੇ, ਦੇਖ ਲੈ ਰਵਿਤਾ ਰਾਣੀ ਨੇ, ਇੰਨਾ ਕੁ ਵੀ ਉਹ ਨਹੀਂ ਹੋਇਆ, ਦੇਖ ਲੈ। ਚਲੋ ਜੀ ਦੋਸਤੋ, ਕੋਈ ਗੱਲ ਨਹੀਂ, ਆ ਗਏ ਅਸੀਂ ਤੇ ਹੁਣ ਈਕੋ ਵੀ ਕਰਾ ਲਈ, ਈਕੋ ਵੀ ਨੋਰਮਲ ਆਈ ਆ, ਐਕਸਰਾ ਵੀ ਨੋਰਮਲ ਆਇਆ, ਸਾਰਾ ਕੁਝ ਨੋਰਮਲ ਆਇਆ ਏ। ਹੁਣ ਸਾਰੇ ਕਹਿ ਰਿਹਾ ਡਾਕਟਰ ਸਾਹਿਬ, ਇਹ ਕਹਿੰਦਾ ਹੈ ਕਿ ਸਾਰਾ ਪਰਿਵਾਰ ਰਾਏ ਬਣਾ ਲਓ, ਕਦੋਂ ਕਰਾਉਣਾ ਆਪਰੇਸ਼ਨ, ਕਦੋਂ ਤੁਸੀਂ ਨੇ ਐਡਮਿਟ ਹੋਣਾ ਹੈ। ਠੀਕ ਹੈ ਦੋਸਤੋ, ਜਾਂ ਤੁਸੀਂ ਕਰਾਉਣਾ ਸ਼ਨੀਵਾਰ ਨੂੰ ਕਰਾਉਣਾ ਤਾਂ ਸ਼ੁੱਕਰਵਾਰ ਵੀਰਵਾਰ ਨੂੰ ਫਾਈਲ ਜਮ੍ਹਾਂ ਕਰਾਉਣੀ ਪਊਗੀ, ਤੇ ਜੋ ਕਿ ਅੱਜ ਮੰਗਲਵਾਰ ਹੋ ਗਿਆ। ਠੀਕ ਹੈ ਦੋਸਤੋ, ਚਲੋ ਜੇ ਇਹਨਾਂ ਦੀ ਰਾਏ ਲੈਂਦੇ ਹਾਂ, ਅੱਜ ਸਾਰਿਆਂ ਦੀ ਆ ਜਾਣਗੇ, ਆਪਾਂ ਸਾਰਿਆਂ ਦੀ ਰਾਏ ਲੈ ਕੇ ਫਿਰ ਦੇਖਦੇ ਹਾਂ, ਕਿਉਂਕਿ ਨਾ ਅੱਜ ਮਾਧਵ ਦਾ ਜਨਮ ਦਿਨ ਆ ਤੇ ਜਿਹੜਾ ਆ ਰਿਹਾ 1 ਤਰੀਕ 3 ਤਰੀਕ ਨੂੰ ਆ ਰਿਹਾ ਇਹ ਜਨਮ ਦਿਨ ਮਯੰਕ ਰਾਣੇ ਦਾ। ਉਹ ਸਾਰੇ ਟੱਬਰ ਕਹਿੰਦਾ ਇਹ, ਪਰਿਵਾਰ ਇਹ ਕਹਿੰਦਾ ਇਹ ਕਿ ਅਸੀਂ ਉਹ ਮਨਾਉਣਾ ਏ, ਬਰਿੰਦਾਵਨ ਜਾ ਕੇ ਮਨਾਉਣਾ ਏ, ਪਹਿਲਾ ਜਨਮ ਦਿਨ ਆ ਉਹਦਾ। ਤੇ ਚਲੋ ਜੀ ਦੇਖਦੇ ਹਾਂ, ਜੋ ਵੀ ਆ ਤੁਹਾਨੂੰ ਜ਼ਰੂਰ ਦੱਸਾਂਗੇ, ਸਲਾਹ ਮਸ਼ਵਰਾ ਕਰਕੇ ਤੁਹਾਨੂੰ ਸਾਰਾ ਕੁਝ ਦੱਸਾਂਗੇ। ਠੀਕ ਹੈ ਦੋਸਤੋ। ਦੋਸਤੋ ਲਓ ਜੀ, ਰੋਟੀ ਪਾਣੀ ਖਾ ਕੇ ਹੁਣ ਕਰ ਰਹੇ ਹਾਂ ਆਪਾਂ ਫਿਲਟਰ ਦੀ ਸਰਵਿਸ ਕਰ ਰਹੇ ਹਾਂ। ਦੇਖੋ ਦੋਸਤੋ, ਆਪਣੇ ਆਪ ਹੀ ਕਰ ਦਿੰਦੇ ਹਾਂ ਅਸੀਂ ਫਿਲਟਰ ਦੀ ਸਰਵਿਸ। ਤੇ ਲਓ ਜੀ ਮਿੱਤਰੋ, ਦੇਖੋ ਜੀ ਸਾਫ ਸਫਾਈ ਹੋ ਰਹੀ ਹੈ ਤੇ ਫਿਲਟਰ ਵੀ ਚੇਂਜ ਹੋ ਜਾਊਗਾ ਆਪਣਾ, ਜਿਹੜਾ ਫਿਲਟਰ ਲੈ ਕੇ ਆਏ ਇਹ ਵੀ ਚੇਂਜ ਹੋ ਜਾਊਗਾ। ਤੇ ਦੇਖੋ ਜੀ ਸਾਫ ਸਫਾਈ ਅਸੀਂ ਖੁਦ ਹੀ ਕਰ ਲੈਂਦੇ ਹਾਂ ਫਿਲਟਰ ਦੀ ਸਰਵਿਸ। ਆਪਣਾ ਯਾਰ ਦੋਸਤ ਆ ਉਹ ਆਪਾਂ ਨੂੰ ਸਿਖਾ ਦਿੰਦਾ ਹੈ, ਆਪਾਂ ਉਹ ਕਰ ਲੈਂਦੇ ਹਾਂ। ਤੇ ਠੀਕ ਹੈ ਮਿੱਤਰੋ, ਚਲੋ ਜੀ ਸਰਵਿਸ ਹੋ ਕੇ ਆਪਾਂ ਮਿਲਦੇ ਹਾਂ ਫਿਰ। ਕਰਵਾਤੀ ਆਪਾਂ ਨੇ, ਆਪਣੇ ਆਪ ਹੀ ਕਰ ਦਿੰਦੇ ਹਾਂ, ਧੋ ਧੂ ਕੇ ਦੇਖ ਆਪਾਂ ਨੇ ਖੋਲਿਆ ਹੋਇਆ, ਆਪ ਹੀ ਕਰ ਦਿੰਦੇ ਹਾਂ ਆਪਾਂ ਦੋਸਤੋ। ਐਡਾ ਕੋਈ ਲੰਮਾ ਚੌੜਾ ਕੰਮ ਨਹੀਂ ਹੈਗਾ, ਪਰ ਪਹਿਲਾਂ ਪਹਿਲਾਂ ਔਖਾ ਲੱਗਦਾ ਹੈ, ਜਦ ਕੋਈ ਦੱਸ ਦਿੰਦਾ ਫਿਰ ਸੌਖਾ ਹੋ ਜਾਂਦਾ ਹੈ। ਠੀਕ ਹੈ, ਲਓ ਜੀ ਮਿੱਤਰੋ, ਮਿਲਦੇ ਹਾਂ ਫਿਰ ਆਪਾਂ ਪਾ ਕੇ ਇਹਦੇ ਸਰਵਿਸ। ਦੇਖੋ ਜੀ ਕਿੰਨਾ ਕਾਲਾ ਹੋਇਆ ਹੈ, ਲੱਗਦਾ ਥੋੜ੍ਹਾ ਜਿਹਾ ਪਾਣੀ ਖਰਾਬ ਆਉਣ ਲੱਗ ਗਿਆ ਹੁਣ ਟੂਟੀ ਦਾ ਲੱਗਦਾ ਮੈਨੂੰ। ਹੁਣ ਤਾਂ ਇਹ ਮੇਰੇ ਹਿਸਾਬ ਨਾਲ ਡੇਢ ਮਹੀਨੇ 'ਚ ਮਹੀਨੇ 'ਚ ਬਦਲਣੀ ਪਿਆ ਕਰੂਗੀ ਇਹ। ਚਲੋ ਇਹ ਕਿਹੜਾ ਸਸਤੀ ਮਹਿੰਗੀ ਆਉਂਦੀ ਹੈ, 40 ਰੁਪਏ ਦਾ ਆਉਂਦਾ ਸਾਰਾ, ਕੋਈ ਗੱਲ ਨਹੀਂ, ਬਦਲ ਦਿਆ ਕਰਾਂਗੇ। ਮੇਰੇ ਯਾਦ ਨਹੀਂ ਰਿਹਾ ਕਿ ਇਹ ਇੰਨੀ ਖਰਾਬ ਹੋਊਗੀ, ਪਰ ਹੁਣ ਪਾਣੀ ਜ਼ਿਆਦਾ ਮੈਂ ਦੇਖਿਆ ਇਹ ਆਪਣੀ ਟੈਂਕੀ ਦਾ ਪਾਣੀ ਥੋੜ੍ਹਾ ਜਿਹਾ ਹੋਰ ਖਰਾਬ ਹੀ ਆਉਂਦਾ ਹੈ ਨਾ, ਟੈਂਕੀ ਦਾ ਪਾਣੀ ਥੋੜ੍ਹਾ ਜਿਹਾ ਖਰਾਬ ਹੈ, ਟੈਂਕੀ ਸਾਫ਼ ਕਰਾਉਣ ਵਾਲੀ ਆ ਸਾਡੀ। ਚਲੋ ਦੋਸਤੋ ਦੇਖਦੇ ਹਾਂ, ਕੋਈ ਪਲਾਸਟਿਕ ਦੀ ਟੈਂਕੀ ਰਖਾ ਲੈਂਦੇ ਹਾਂ ਆਪਾਂ, ਹਨਾ, ਐਂ ਕਰਨਾ ਪਊਗਾ, ਜਾਂ ਉਹਨੂੰ ਸਫਾਈ ਕਰਾਉਣੀ ਪਊਗੀ ਜਾਂ ਟੈਂਕੀ ਸਾਫ਼।
पीछे से ही खराब आ रहा, पीछे से ही पानी खराब आ रहा है।
ਹੈਂ, ਪਿੱਛੇ ਹੀ ਆਉਂਦਾ ਖਰਾਬ। ਚਲੋ ਦੋਸਤੋ ਪਿੱਛੋਂ ਵੀ ਖਰਾਬ ਆ ਰਿਹਾ ਇਹ ਤੇ ਟੈਂਕੀ ਦਾ ਵੀ ਆ। ਚਲੋ ਜੋ ਵੀ ਆ ਟੈਂਕੀ ਵੀ ਆਪਾਂ ਦੇਖ ਲਾਂਗੇ। ਠੀਕ ਆ, ਤੇ ਆਹ ਆਪਾਂ 4-5 ਲਿਆਉਂਗਾ ਮੈਂ, ਕਿਉਂਕਿ ਥੋੜ੍ਹਾ ਜਿਹਾ ਸਸਤੇ ਵੀ ਲਾ ਦੂਗਾ, ਨਾਲੇ ਮਹੀਨੇ ਬਾਅਦ ਮੈਂ ਚੇਂਜ ਕਰ ਦਿਆ ਕਰੂੰਗਾ ਇਹਨੂੰ, ਕੋਈ ਵੱਡੀ ਗੱਲ ਨਹੀਂ ਹੈਗੀ। ਚਲੋ ਮਿਲਦੇ ਹਾਂ ਦੋਸਤੋ, ਜੋ ਵੀ ਆ ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ ਮਾਧਵ ਰਾਣੇ ਦਾ ਬਰਥਡੇ ਆ। ਤੇ ਲਓ ਜੀ ਦੇਖੋ, ਓਏ ਹੋਏ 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 ਓਏ ਹੋਏ, ਸਜਾ ਤਾ ਭਾਈ ਮਾਧਵ ਨਾਨਾ ਤਿਆਰ ਤਿਉਰ ਹੋਊਗਾ, ਫਿਰ ਫੋਟੋ ਖਿੱਚਾਂਗੇ ਇਹਦੇ ਵਿੱਚ।
ਗਿਫਟ ਲੈਣੇ। घर जा ही नहीं रहे।
ਠੀਕ ਆ ਦੋਸਤੋ, ਤੇ ਬਣਾਵਾਂਗੇ ਅਸੀਂ ਕੇਕ ਤਾਂ ਬਣਾ ਲਿਆ, ਹੁਣ ਰਵਿਤਾ ਰਾਣੀ ਬਣਾਊਗੀ, ਉਹ ਬਣਾਊਗੀ ਪੀਜ਼ਾ। ਲਓ ਜੀ ਦੋਸਤੋ, ਪੀਜ਼ਾ ਹੀ ਪੀਜ਼ਾ, ਆਹ ਦੇਖੋ ਜੀ, ਚੱਕੋ ਜੀ ਦੋਸਤੋ, ਪੀਜ਼ੇ ਹੀ ਪੀਜ਼ੇ, ਪੀਜ਼ੇ ਪੀਜ਼ੇ ਬਣ ਗਏ, ਪੀਜ਼ੇ ਕੀ ਪੀਜ਼ੇ, ਇਹਦਾ ਪੀਜ਼ੇ ਪੀਜ਼ੇ ਬਣ ਗਏ।
ये मंदिर जाने के लिए कर रहा है। पिज्जा पिज्जा।
ਸਾਡੇ ਲਈ ਕੋਲਡ ਡਰਿੰਕ ਤਾਂ ਹੈਗੀ ਆ, ਕੇਕ ਵੀ ਹੈਗਾ, ਸਾਰਾ ਕੁਝ ਹੈਗਾ ਸਾਡੇ ਲਈ, ਚੀਜ਼ ਵਗੈਰਾ ਸਾਰਾ ਕੁਝ ਦੋਸਤੋ। ਚਲੋ ਦੋਸਤੋ, ਜਦ ਬਣ ਜਾਣਗੇ ਪੀਜ਼ੇ ਮੈਂ ਤੁਹਾਨੂੰ ਖਵਾਊਂਗਾ ਤੇ ਰੈਡੀ ਸੈਡੀ ਹੋਊਗਾ ਕੰਮ। ਤੇ ਠੀਕ ਹੈ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ। ਲਓ ਜੀ ਮਿੱਤਰੋ, ਅਸੀਂ ਤਾਂ ਖਾਣ ਲੱਗੇ ਪੀਜ਼ੇ ਦਾ ਬਣ ਗਏ 9 ਵਜੇ, 8:30 9 ਵਜੇ ਪੀਜ਼ੇ ਬਣ ਗਏ।
ਬਾਅਦ ਦੀ ਗੱਲ ਹੈ, ਮੂੰਹ ਤੇ ਗੱਲ
ਅਸੀਂ ਤਾਂ ਬਾਈ ਖਿਚੜੀ 'ਚ ਪਾ ਲਈ ਆ ਦਹੀਂ, ਆਪਾਂ ਖਿਚੜੀ ਖਾਂਦੇ ਆ ਜਦ ਤੱਕ ਬਣਦੇ ਨੇ ਪੀਜ਼ੇ। ਲੋ ਜੀ, ਪੀਜ਼ਾ ਦੀ ਹੋਈ ਆ ਤਿਆਰ ਵਰ ਤਿਆਰੀ। ਆ ਕੀ ਹੋ ਗਿਆ? ਆਵਾਜ਼ ਹੀ ਆਈ ਜਮਾ। ਬੰਦ ਕਰ ਦੇਣਾ, ਹੋ ਗਏ ਹੋਣਗੇ ਤਾਂ ਤਿਆਰ। ਲਓ ਜੀ ਦੋਸਤੋ, ਪੀਜ਼ੇ ਤਾਂ ਬਣਨਗੇ, ਤਿਆਰੀ ਵਰ ਤਿਆਰੀ ਹੋ ਰਹੀ ਹੈ। ਤੁਹਾਨੂੰ ਦੇਖੋ, ਦੇਖ ਵੀ ਰਹੇ ਹੋ ਤੁਸੀਂ ਤੇ ਇਹ ਤਿਆਰੀ ਕਰ ਰਹੇ ਨੇ ਪੀਜ਼ਿਆਂ ਦੀ। ਆਪਾਂ ਤਾਂ ਆਹ ਦੇਖੋ ਦੋਸਤੋ, ਆਪਾਂ ਨਾ ਖਿਚੜੀ 'ਚ ਪਾ ਕੇ ਦਹੀਂ ਖਾ ਰਹੇ ਹਾਂ ਦੋਸਤੋ, ਦਹੀਂ। ਚਲੋ ਜੀ ਦੋਸਤੋ, ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ 'ਚ ਖਾ ਪੀ ਕੇ, ਠੀਕ ਹੈ ਦੋਸਤੋ? ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ, ਫਿਰ ਪੀਜ਼ੇ ਵੀ ਖਵਾਵਾਂਗੇ ਤੁਹਾਨੂੰ, ਫਿਰ ਕੇਕ ਕਟਿੰਗ ਵੀ ਕਰਾਂਗੇ, ਸਭ ਕੁਝ ਕਰਾਂਗੇ। ਲਓ ਜੀ, ਮਾਧਵ ਦਾ ਬਰਥਡੇ ਆ, ਦੇ ਦੋ ਮੁਬਾਰਕਾਂ ਨੇ, ਠੀਕ ਹੈ ਦੋਸਤੋ। ਲਓ ਜੀ ਮਿੱਤਰੋ, ਬਣਨ ਲੱਗੇ ਪੀਜ਼ੇ। ਦੇਖੋ ਦੋਸਤੋ, ਪੀਜ਼ੇ ਰੈਡੀ ਸੈਡੀ ਹੋਣ ਲੱਗੇ। ਪੀਜ਼ੇ ਪੀਜ਼ੇ, ਸਾਡੇ ਤਾਂ ਪੀਜ਼ੇ ਪੀਜ਼ੇ ਬਣਦੇ ਨੇ ਦੋਸਤੋ। ਅੱਜ ਬਰਥਡੇ ਹੈ ਨਾ, ਤਾਂ ਕਰਕੇ ਮਾਧਵ ਰਾਣਾ ਦਾ ਬਰਥਡੇ ਆ, ਸਪੈਸ਼ਲ ਪੀਜ਼ੇ ਚੱਲਣਗੇ ਅੱਜ ਦੋਸਤੋ। ਪੀਜ਼ੇ ਦੇਖੋ ਜੀ, ਰੈਡੀ ਸੈਡੀ ਹੋਣ ਲੱਗੇ ਨੇ ਤੇ ਸਾਡੇ ਲਈ ਵੀ ਸਾਰਾ ਮਟੀਰੀਅਲ ਆ, ਓਕੇ ਦੀ ਰਿਪੋਰਟ ਆ। ਸਾਰੇ ਰੈਡੀ ਰੈਡੀ ਕਰਕੇ ਨਾ ਫਟਾਫਟ ਪਾ ਪਾ ਕੇ, ਦੋ ਦੋ ਪਾ ਪਾ ਕੇ ਕੱਢ ਦਿਓ ਫਿਰ, ਠੀਕ ਆ? ਦੋ ਦੋ ਪਾ ਕੇ ਕੱਢ ਦੇ, ਠੀਕ ਆ? ਓਕੇ, ਮਿਲਦੇ ਆ ਫਿਰ ਤੁਹਾਨੂੰ, ਪੀਜ਼ਾ ਤਿਆਰ ਵਰ ਤਿਆਰ ਹੋ ਜਾਣ ਦੇ ਪਹਿਲਾਂ, ਹਜੇ ਤਾਂ ਤਿਆਰ ਤਿਆਰ ਹੋ ਰਿਹਾ, ਫਿਰ ਮਿਲਦੇ ਆ, ਠੀਕ ਹੈ ਦੋਸਤੋ। ਓਕੇ ਜੀ। ਪੀਜ਼ੇ ਘਰ ਦੇ ਮਹਿੰਗੇ ਬਹੁਤ ਪੈਂਦੇ ਨੇ, 200 ਰੁਪਏ ਦਾ ਪੈਂਦਾ ਇੱਕ ਪੀਜ਼ਾ ਵੈਸੇ ਤਾਂ, ਕਿਉਂਕਿ ਅਸੀਂ ਮਟੀਰੀਅਲ ਹੀ ਬਹੁਤ ਗੇਰਦੇ ਹਾਂ। ਦੇਖੋ ਦੋਸਤੋ, ਲੈਸ ਵਰ ਲੈਸ ਜਗ੍ਹਾ ਹੈਗੀ ਆ ਕੋਈ? ਉਹ ਤੋਂ ਬਾਅਦ ਦੇਖੋ ਚੀਜ਼ ਹੀ ਚੀਜ਼। 200 ਰੁਪਏ ਦਾ ਪੀਜ਼ਾ ਪੈਂਦਾ ਘਰੇ, 200 ਰੁਪਏ ਦਾ। ਦੁਕਾਨ ਤੇ 300 ਦਾ ਮਿਲਦਾ, ਘਰੇ 200 ਦਾ, ਸਸਤਾ ਹੀ ਆ ਫਿਰ ਵੀ। ਚਲੋ ਦੋਸਤੋ, ਪੂਰਾ ਲੈਸ ਵਰ ਲੈਸ ਆ। ਸਵੀਟ ਕੌਰਨ ਔਰ ਕੈਪਸੀਕਮ ਔਰ ਟਮਾਟੋ ਔਰ ਲਓ ਜੀ ਚੀਜ਼ ਮੋਜ਼ਰੇਲਾ।
ਮੋਜ਼ਰੇਲਾ ਪਾਤਾ।
ਉਹ ਪਾ ਰਹੀ ਹੈ ਤੇਰੀ ਮਾਂ। ਲਓ ਜੀ ਦੋਸਤੋ, ਮਿਲਦੇ ਆ ਫਿਰ, ਬਣ ਜਾਣ ਦੋ, ਮੂੰਹ 'ਚ ਪਾਣੀ ਆਈ ਜਾਂਦਾ, ਬਣ ਜਾਣ ਦੋ।
ਮੋਜ਼ਰੇਲਾ ਨਹੀਂ ਹੈ।
मोजरेला ये गाँव के दूध की बनती है, गाय के दूध की। ਹੈਲੋ ਦੋਸਤੋ, ਲਓ ਜੀ ਆਪਾਂ ਆ ਗਏ ਹਾਂ। ਦੇਖੋ ਜੀ ਮਿੱਤਰੋ, ਲਓ ਜੀ ਪੀਜ਼ੇ ਪੀਜ਼ੇ ਪੂਰਾ ਐਨ ਓਕੇ ਦੀ ਰਿਪੋਰਟ ਬਣਾਏ ਹੋਏ ਨੇ। ਦੇਖੋ ਦੋਸਤੋ ਪੀਜ਼ੇ, ਵਾਓ, ਪੀਜ਼ੇ ਪੀਜ਼ੇ ਬਣਾਏ ਹੋਏ ਨੇ ਦੋਸਤੋ, ਪੀਜ਼ੇ ਇੱਧਰ ਵੀ ਲੱਗੇ ਹੋਏ ਨੇ ਪੀਜ਼ੇ ਪੀਜ਼ੇ। ਆਹ ਦੇਖੋ ਦੋਸਤੋ, ਇੱਧਰ ਵੀ ਦੇਖੋ, ਹਜੇ ਪੀਜ਼ੇ ਦਾ ਸਮਾਨ ਦੋ ਬੇਸ ਪਏ ਨੇ, ਦੋ ਸਮਾਨ ਪਏ ਨੇ। ਆਹ ਦੇਖੋ, ਅੱਡ ਅੱਡ ਕਰਿਆ ਪਿਆ, ਦੇਖੋ ਦੋ ਪਏ ਨੇ ਨਾ, ਤਾਂ ਕਰਕੇ ਸਾਰਿਆਂ 'ਚ ਦੋ ਦੋ ਰੱਖੇ ਹੋਏ ਨੇ। ਬਰਾਬਰ ਕੰਮ ਚੱਲਦਾ ਉਰੇ, ਬਰਾਬਰ। ਠੀਕ ਹੈ ਦੋਸਤੋ, ਚਲੋ ਮਿਲਦੇ ਹਾਂ ਫਿਰ ਆਪਾਂ, ਮੰਦਰ ਜਾ ਆਵਾਂ ਮੈਂ, ਫਿਰ ਆ ਕੇ ਮਿਲਦੇ ਹਾਂ। ਠੀਕ ਹੈ ਦੋਸਤੋ। ਤਿਆਰ ਬਰ ਤਿਆਰ ਨੇ ਸਾਰੇ, ਦੇਖੋ ਜੀ, ਐਨ ਓਕੇ ਦੀ ਰਿਪੋਰਟ ਨੇ ਸਾਰੇ। ਦੇਖੋ ਦੋਸਤੋ, ਨਾਲੇ ਕੇਕ ਨਾਲੇ ਪੀਜ਼ੇ। ਦੇਖ, ਓਏ ਹੋਏ, ਪੀਜ਼ੇ ਨਾਲੇ ਦੋਸਤੋ, ਲਓ ਜੀ ਮਿੱਤਰੋ, ਨਾਲੇ ਪੀਜ਼ੇ ਨਾਲੇ ਕੇਕ ਵਢਿਆ ਜਾਊਗਾ। ਮਾਧਵ ਰਾਣੇ ਦਾ ਅੱਜ ਬਰਥਡੇ ਆ।
Birthday, happy birthday.
ਲਓ ਜੀ, ਹੈਪੀ ਬਰਥਡੇ ਮਾਧਵ। ਲਓ ਜੀ ਦੋਸਤੋ, ਚਲੋ ਜੀ ਦੋਸਤੋ।
हाँ, पार्टी दी थी, इनवाइट किया था। ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਕੇਕ ਵੰਡਾਂਗੇ, ਠੀਕ ਹੈ ਦੋਸਤੋ। ਦੋਸਤੋ, ਬਹੁਤ ਬਹੁਤ ਦੁਖੀ ਦੀ ਗੱਲ ਹੈ, ਸੋ ਕੇ ਨਾ ਸੌਰੀ ਹੈ, ਕਿਉਂਕਿ ਅਸੀਂ ਨੇ ਕੇਕ ਆਪਣੇ ਆਪ ਹੀ ਕੱਟ ਕੇ ਆਪੇ ਆਪੇ ਖਾ ਲਿਆ। ਠੀਕ ਹੈ ਦੋਸਤੋ, ਸਾਰਾ ਕੰਮ ਇਹ ਰਵਿਤਾ ਰਾਣੀ ਨੇ ਕਰਿਆ, ਕਹਿੰਦੀ ਕੀ ਲੋੜ ਆ। ਮੈਂ ਚੱਲ ਚੱਲ, ਮੈਂ ਕੋਈ ਗੱਲ ਨਹੀਂ। ਫਿਰ ਮੈਂ ਫਿਰ ਚੱਕ ਕੇ ਫਿਰ ਮੈਂ ਫੋਟੋ ਫੋਟੋ ਵੀ ਨਹੀਂ ਖਿੱਚੀਆਂ। ਚਲੋ ਜੀ, ਜੋ ਵੀ ਹੈ।
बोले जाऊं तो रविता रानी ऐसी, रविता रानी ऐसी, वैसी, कैसी तैसी।
ਸੱਚੇ ਬੋਲਦੇ ਨੇ, ਕੋਈ ਗੱਲ ਨਹੀਂ।
क्यों बोल रहे हैं?
ਆਪਾਂ ਨੂੰ ਕੋਈ ਦਰਦ ਨਹੀਂ ਹੈਗਾ ਦੋਸਤੋ। ਚਲੋ ਕੋਈ ਗੱਲ ਨਹੀਂ, ਸਾਰੇ ਭੱਜ ਗਏ, ਮੇਰਾ ਕੀ ਕਸੂਰ ਆ? ਮੈਂ ਤਾਂ ਬਈ ਸਾਰਿਆਂ ਨੂੰ ਕਿਹਾ ਸੀ ਕਿ ਬਈ ਕੇਕ ਕਟਿੰਗ ਕਰਾਂਗੇ ਤੇ ਸਾਰੇ ਲਾਈਵ ਵੀਡੀਓ ਚਲਾਤੀ, ਲਾਈਵ ਵੀਡੀਓ ਚਲਾਤੀ ਦੂਸਰੇ ਚੈਨਲ ਤੇ, ਦੱਸ। ਚਲੋ ਕੋਈ ਗੱਲ ਨਹੀਂ, ਜਿਵੇਂ ਵੀ ਆ, ਹੁਣ ਮੈਂ ਦੱਸ ਕੀ ਕਰਾਂ ਦੋਸਤੋ, ਜੋ ਵੀ ਆ। ਚਲੋ ਆਪਾਂ ਬਸ ਆਹ ਦੇਖ ਲਓ ਤੁਸੀਂ, ਆਹ ਡੈਕੋਰੇਸ਼ਨ ਸੀ, ਕੇਕ ਵੱਢਿਆ ਗਿਆ, ਸਭ ਨੇ ਖਾ ਲਿਆ। ਚਲੋ ਜੀ, ਮਿਲਦੇ ਆ।
खुद तो पिज्जा देख के आए होगे, बस खा लो, खा लो, केक भी खा लो। ਰਵਿਤਾ ਰਾਣੀ।
ਮੈਂ ਤਾਂ ਕੇਕ ਦਾ ਟੁਕੜਾ ਵੀ ਨਹੀਂ ਖਾਇਆ ਇੱਕ।
ਓ ਬਸ।
ਓ ਬਸ ਨਹੀਂ।
ਓ ਬਸ।
ਚਲੋ ਦੋਸਤੋ, ਮੈਨੂੰ ਤਾਂ ਕੋਈ ਉਹ ਨਹੀਂ। ਚਲੋ ਮਿਲਦੇ ਆ ਅਗਲੇ ਵਲੋਗ 'ਚ ਵਧੀਆ ਢੰਗ ਨਾਲ। ਠੀਕ ਆ ਦੋਸਤੋ, ਜਬ ਤੱਕ ਕੇ ਲਈ ਬਾਏ ਬਾਏ, ਜੈ ਹਿੰਦ।